ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤ ਹੈ? ਕਬੂਤਰ ਸੈੱਟ ਹੋ ਰਹੇ ਉਹਨਾਂ ਦੇ ਘਰ ਪਰ, ਠੀਕ ਹੈ। ਲਓ ਭਾਈ, ਉੱਠ ਖੜੇ। ਤੇ ਵੈਸੇ ਉੱਠਿਆ ਤਾਂ ਮੈਂ ਬਹੁਤ ਟਾਈਮ ਦਾ, ਚਾਰ ਵਜੇ ਦਾ, ਪਰ ਉਦੋਂ ਵੀਡੀਓ ਵਗੈਰਾ ਨਹੀਂ ਲਾਈ ਸੀ ਮੈਂ। ਤੇ ਹੁਣ ਮੈਂ ਕਿਹਾ ਚੱਲਿਓ, ਹੋ ਗਿਆ ਆਪਣੇ ਕਬੂਤਰ ਕਬੂਤਰ ਛੱਡਣ ਦਾ ਟਾਈਮ। ਜੇ ਵਿਹਲੇ ਹੋਏ ਤਾਂ ਮਾਰਦੇ ਆ ਓਲੇ ਛੇਤੀ ਛੇਤੀ। ਹਾਂਜੀ ਮੇਰੇ ਵੀਰੋ, ਤੇ ਲਗਭਗ ਵੀ ਸਾਰੇ ਕਬੂਤਰ ਵਿਹਲੇ ਸੀਗੇ। ਮਤਲਬ ਤੁਹਾਨੂੰ ਪਤਾ ਹੀ ਹੈ ਨਾ ਵੀ ਪਾਣੀ ਥੋੜਾ ਜਿਹਾ ਪਾਣੀ ਹੁੰਦਾ ਕਬੂਤਰਾਂ ਅੰਦਰ, ਕੋ ਪਾਣੀ ਢਕਣੋਂ ਹਟ ਗਿਆ ਮੈਂ। ਤੇ ਕਾਰਨ ਕੀ ਆ ਬਈ ਵਿਹਲੇ, ਮਤਲਬ ਜਿੱਦਣ ਪਾਣੀ ਢੱਕ ਦੇਣਾ ਉਧਰ ਵਿਹਲੇ ਨਹੀਂ ਹੁੰਦੇ ਕਬੂਤਰ। ਕੋ ਚੱਕਰ ਕੀ ਹੈ ਨਾ ਵੀ ਕਬੂਤਰ ਸਾਢੇ ਕੁ ਪੰਜ ਛੇ ਕੁ ਵਜੇ ਥੱਲੇ ਉਤਰ ਕੇ ਪਾਣੀ ਪੀਂਦੇ ਆ ਸੁਬਾਹ ਸੁਬਾਹ, ਫਿਰ ਉਹਦੇ ਨਾਲ ਰਹਿ ਸਾਫ਼ ਕਰਦੇ ਆ ਆਪਦੀ ਛੇਤੀ ਛੇਤੀ ਇਹ, ਠੀਕ ਹੈ ਕਿ ਨਹੀਂ? ਜਿਸ ਤੱਕ ਮੇਰਾ ਦਿਮਾਗ ਕੰਮ ਕਰਦਾ। ਬਾਕੀ ਅੱਜ ਜਦੋਂ ਮੈਂ ਚਾਰ ਵਜੇ ਉੱਠਿਆ, ਚਾਰ ਵਜੇ ਉੱਠ ਕੇ ਮੈਂ ਖੁੱਡੇ ਦੀਆਂ ਲਾਈਟਾਂ ਛੱਡਤੀਆਂ, ਕਬੂਤਰਾਂ ਨੇ ਚਾਰ ਵਜੇ ਪਾਣੀ ਪੀ ਲਿਆ ਆ ਕੇ, ਹਨਾ। ਸਾਰੇ ਕਬੂਤਰ ਵਿਹਲੇ ਆ ਲਗਭਗ। ਤੇ ਆਹ ਕਬੂਤਰੀ ਇਕੱਲੀ ਪਲਟੀ ਆ ਆਪਣੀ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਇਹ ਵਿਚਾਰੀ ਪਲਟੀ ਆ, ਉਹ ਵੀ ਦੋ ਵਾਰੀ ਪਲਟੀ ਹੈ। ਪਹਿਲੇ ਵਾਰੀ ਪਾਣੀ ਘੱਟ ਦੇ ਬੈਠਾ, ਪਹਿਲੇ ਵਾਰੀ ਇੰਨਾ ਕੁ ਸਮਾਨ ਨਿਕਲਿਆ ਇਹਦੇ ਅੰਦਰੋਂ, ਕੈਂਕਰਾਂ ਦੋ ਆਹ ਪੰਗਾ ਤੇ ਬਾਅਦ ਚ ਤਿੰਨ ਕੈਂਕਰਾਂ ਨਿਕਲ ਗਏ, ਠੀਕ ਆ। ਇਹ ਵੀ ਜਮਾਂ ਸਾਫ਼ ਕਰਤੀ। ਤੇ ਚਲੋ ਦੇਖੀਏ ਬਈ ਪਾਣੀ ਜਿਹੜੇ ਜਿਹੜੇ ਕਬੂਤਰਾਂ ਨੂੰ ਜਿੰਨਾ ਜਿੰਨਾ ਪਾਣੀ ਦੇਣਾ। ਚਲੋ ਜੀ, ਪਹਿਲਾਂ ਤਾਂ ਪਾਣੀ ਵਾਲੇ ਕਬੂਤਰਾਂ ਦਾ ਓਹਲਾ ਮਾਰ ਗਏ। ਸਭ ਤੋਂ ਪਹਿਲੇ ਨੰਬਰ ਆਪਣਾ ਗੁਲਾਬੀ ਫੂੰਜੇ ਵਾਲਾ। ਚੱਲ ਬੇਟਾ, ਇਹਨੂੰ ਦਿੱਤਾ ਵੀ ਅੱਜ ਤੇਰਾਂ ਐਮ ਐਲ ਪਾਣੀ, ਹਨਾ, ਤੇਰਾਂ ਐਮ ਐਲ। ਤੇ ਉਸ ਤੋਂ ਬਾਅਦ ਆ ਗਈ ਆਪਣੀ ਟੂਸੇ ਡੰਡੇ ਵਾਲੀ, ਇਹਨੂੰ ਦਿੱਤਾ ਬਈ ਵੀਹ ਐਮ ਐਲ ਪਾਣੀ, ਵੀਹ ਐਮ ਐਲ, ਠੀਕ ਹੈ। ਤੇ ਗੁਲਾਬੀ ਟੌਰੀ ਵਾਲਾ ਵੀ ਵਿਹਲਾ ਹੈ ਆਪਣਾ, ਇਹਨੂੰ ਵੀ ਛੱਡ ਦੇ, ਕੱਲੀ ਗੁਲਾਬੀ ਟੌਰੀ ਵਾਲਾ। ਤੇ ਉਸ ਤੋਂ ਬਾਅਦ ਆ ਗਈਆਂ ਆਪਣੀਆਂ ਕਬੂਤਰੀਆਂ, ਸੁੱਕੀਆਂ ਕਬੂਤਰੀਆਂ ਬਈ। ਪਹਿਲੇ ਨੰਬਰ ਤੇ ਆ ਗਈ ਦੋਵੇਂ ਗੁਲਾਬੀ ਕਾਂਤਰਾਂ ਵਾਲੀ, ਫੇਰ ਹੋ ਗਈ ਆਪਣੀ ਟੂਸੇ ਟੌਰੀ ਵਾਲੀ। ਚੱਲ ਹੁਣ ਬੈਠੀ ਛਤਰੀ ਤੇ, ਫਿਰ ਤੈਨੂੰ ਮੈਂ ਦੱਸੂ। ਹੱਥ 'ਚ ਇੰਨੀ ਆਗਾ ਕਰਦੀ ਹੈ ਨਾ ਵੀ ਛੱਡ ਛੱਡ ਮੈਨੂੰ। ਤੇ ਇੱਕ ਹੋ ਗਈ ਆਪਣੀ ਟੂਸੇ ਫੂੰਜੇ ਵਾਲੀ, ਹਾਂ, ਗੁਲਾਬੀ ਫੂੰਜਾ ਹਰਾ ਟੂਸਾ। ਲਗਭਗ ਸਾਫ਼ ਹੈ ਜਾਨਵਰ, ਸਾਰੇ ਜਾਨਵਰ ਹੀ ਸਾਫ਼ ਹੈ, ਹਨਾ। ਉਸ ਨੂੰ ਮੈਂ ਦੱਸਤਾ, ਕੋਈ ਉਹ ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ। ਤੇ ਆਹ ਦੇਖੋ, ਬਸ ਪਾਣੀ ਪਲਟਿਆ ਦੋ ਕਬੂਤਰਾਂ ਅੰਦਰੋਂ ਮਾੜਾ ਮਾੜਾ, ਇੱਕ ਅੰਦਰੋਂ ਸੱਚ ਇੱਕ ਕੈਂਕਰ ਨਿਕਲਿਆ, ਸਿਰਫ ਗਿਣਵੀਂ ਇੱਕ ਕੈਂਕਰ, ਉਹ ਵੀ ਉਸੇ ਪਾਣੀ ਨਾਲ ਜਿਹੜਾ ਉਹਦੇ ਅੰਦਰ ਸੀਗਾ। ਲਓ ਜੀ, ਤੇ ਆਪਣੀ ਦੋਵੇਂ ਗੁਲਾਬੀ ਕੱਛਾਂ ਵਾਲੀ ਵੀ ਛੱਡਤੀ। ਹੱਥ 'ਚ ਇੰਨੇ ਜ਼ਿਆਦਾ ਉਹ ਕਰਦੇ ਨੇ ਮੈਨੂੰ ਛੱਡ ਛੱਡ। ਹੁਣ ਤੁਸੀਂ ਫਿਰ ਬੈਠੋ ਸਹੀ ਟਾਈਮ ਨਾਲ। ਤੇ ਇਧਰੋਂ ਨਵਿਆਂ ਚੋਂ ਛੱਡਦੇ ਬਈ ਕੱਲੇ ਹਰੇ ਟੂਸੇ ਵਾਲਾ, ਕੱਲਾ ਸੱਜਾ ਹਰਾ ਟੂਸਾ, ਇਹ ਵਿਹਲਾ ਸੀਗਾ, ਦੇਖਦੇ ਉੜਦਾ ਕਿ ਨਹੀਂ। ਇੱਕ ਤਾਂ ਆ ਕੇ ਬੈਠ ਵੀ ਗਿਆ ਜਿਹੜਾ ਨਵਾਂ ਕਬੂਤਰ ਕੱਢਿਆ ਸੀਗਾ ਸੱਜੇ ਹਰੇ ਟੂਸੇ ਵਾਲਾ। ਗਿਣਵੇਂ ਪੰਜ ਸੱਤ ਗੇੜੀ ਪਾਏ ਤੇ ਕਹਿੰਦਾ ਵੀ ਆਪਾਂ ਤਾਂ ਚੱਲੇ ਆਂ ਛਤਰੀ ਤੇ। ਤੇ ਦੂਜੇ ਵੀ ਕਬੂਤਰ ਵਿਹਲੇ ਨਹੀਂ ਨਵੇਂ, ਨਾ ਤਾਂ ਟੂਸੇ ਟੌਰੇ ਵਾਲਾ ਵਿਹਲਾ, ਨਾ ਟੂਸੇ ਫੂੰਜੇ ਵਾਲਾ, ਨਾ ਕੋਈ ਕਬੂਤਰ ਵਿਹਲੇ ਨਹੀਂ ਤਾਂ ਛੱਡ ਦਿੰਦੇ ਉਹਨਾਂ ਨੂੰ ਵੀ ਯਾਰ। ਲਓ ਜੀ, ਇੱਕ ਇਹ ਛੱਡ ਦਈਏ ਹਰੀ ਗੁਲਾਬੀ ਕਾਂ ਵਾਲੀ ਨਵਿਆਂ ਚੋਂ। ਇੱਕ ਮਿੰਟ, ਚੱਲ ਕਰਾਂ। ਲਓ ਜੀ, ਤੇ ਜਿਹੜੀ ਆਪਣੀ ਇੱਕ ਕਬੂਤਰੀ ਰਹਿ ਗਈ ਗੁਲਾਬੀ ਬਗਲ ਵਾਲੀ, ਇਹਦਾ ਦੂਜਾ ਪਾਣੀ ਆ ਤੇ ਇਹਨੂੰ ਵੀ ਦਿੰਨੇ ਆ ਤੇਰਾਂ ਐਮ ਐਲ। ਤੇ ਇਹਦਾ ਵੀ ਮਾਰ ਗੁਲਾਬੀ ਗੁਲਾਬੀ ਬਗਲ ਵਾਲੀ ਦਾ। ਇੱਕ ਮਿੰਟ, ਚੱਲ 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 ਚੱਲ। ਹਾਂਜੀ ਬਾਬੇ, ਇਹ ਹਰੇ ਜਿਹੇ ਟੂਸੇ ਵਾਲਾ ਕਰਦਾ ਬਈ ਅੰਦਰ, ਐਵੇਂ ਗੰਦ ਪਾਈ ਜਾਂਦਾ ਸੀਗਾ ਹਨਾ, ਦੂਜੇ ਕਬੂਤਰਾਂ ਨੂੰ ਵੀ ਬਿਠਾਈ ਜਾਂਦਾ ਸੀਗਾ। ਇਹਨੂੰ ਤਾਂ ਐਡਾ ਕੀ ਆ, ਇੱਧਰ ਹੀ ਛੱਡ ਦਿੰਦੇ ਆ ਯਾਰ ਇਹਨਾਂ 'ਚ ਹੀ, ਆਪੇ ਪਾਣੀ ਪੂਣੀ ਪੀ ਕੇ ਬੈਠਾ ਰਹੂਗਾ। ਪਾਣੀ ਚੱਕ ਦਈਏ, ਓਪਨ ਕਰ ਦਈਏ ਪਾਣੀ ਇਹਨਾਂ ਵਾਸਤੇ। ਗੁਲਾਬੀ ਟੌਰੀ ਵਾਲਾ ਇਹ ਨੌਂ ਵਜੇ ਮੂੰਹ ਪੱਟ ਕੇ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਇਹਨੂੰ ਲਾ ਲਈ ਥੱਲੇ ਬਈ। ਨੌਂ ਵਜੇ ਸਿਰਫ ਦੋ ਘੰਟੇ ਹੀ ਉੱਡ ਗਏ ਯਾਰ। ਲਓ ਜੀ, ਤੇ ਜਿਹੜੇ ਕਬੂਤਰ ਆਪਣੇ ਧੁੱਪੇ ਪਾਏ ਸੀਗੇ ਬਈ, ਉਹ ਵੀ ਲਾਹ ਲਿਆਂਦੇ ਸਾਰੇ ਅੰਦਰ, ਤੇ ਬਸ ਬਦਾਮ ਬਦੂਮ ਛਿਲਦੇ ਇਹਨਾਂ ਦੇ, ਕਰਦੇ ਆ ਕੰਮ ਕਲੀਅਰ। ਬਾਕੀ ਦੇਖੀਏ ਕੋਈ, ਇੱਕ ਮਿੰਟ, ਫੋਨ ਨੌਂ ਤਰਤਾਲੀ ਹੋ ਗਏ ਤੇ ਹੋਰ ਕੋਈ ਕਬੂਤਰ ਬਈ ਬਹਿ ਗਿਆ ਕਬੂਤਰ ਆ ਕੇ। ਇਹ ਕਾਂਤਰਾਂ ਵਾਲੀ ਹੋ ਗਈ ਆ ਤਾਂ, ਹਾਂ ਕਾਂਤਰਾਂ ਵਾਲੀ ਕਬੂਤਰੀ ਆ ਗਈ ਬਈ ਆਪਣੀ ਹਰੀ ਗੁਲਾਬੀ ਕਾਂਤ ਹੁਣੇ ਬੈਠੀ ਹੈ ਨੌਂ ਵੱਜ ਕੇ ਤਰਤਾਲੀ ਮਿੰਟ। ਲਾਤੀ ਬਈ ਆਪਣੀ ਹਰੀ ਗੁਲਾਬੀ ਕਾਂਤ ਵਾਲੀ ਕਬੂਤਰੀ ਵੀ ਅੰਦਰ, ਤੇ ਬਸ ਬਾਕੀ ਕਬੂਤਰੀ ਰਹਿ ਗਏ ਮਤਲਬ ਜਿਹੜੇ ਵਾਰੀਆਂ ਜਿਹੇ ਵਾਲੇ ਹਨਾ, ਕੋਈ ਪਤਾ ਨਹੀਂ ਪੰਜ ਸੱਤ ਕੁ ਫੂੰਜੇ ਵਾਲਾ, ਟੂਸੇ ਕਾਂਤਰਾਂ ਕੂੰਤਰਾਂ ਵਾਲੀ ਤੇ ਟੂਸੇ ਡੰਡੇ ਵਾਲੀ ਹਨਾ। ਬਸ ਕੋਈ ਚੱਕਰ ਨਹੀਂ, ਚਲੋ ਨਿਗਾਹ ਹੀ ਇਹਨਾਂ ਤੇ ਮੇਰੀ। ਤੇ ਬਾਕੀ ਦੂਜੇ ਕਬੂਤਰਾਂ ਵਾਸਤੇ ਛਿੱਲਣ ਕੇ ਬਦਾਮ ਬਦੂਮ ਨੇ ਇੱਥੇ ਬੈਠ ਕੇ, ਨਾਲੇ ਕਬੂਤਰਾਂ ਤੇ ਨਿਗਾਹ। ਇੱਕ ਕਬੂਤਰੀ ਹੋਰ ਆ ਕੇ ਬਹਿ ਗਈ ਬਈ, ਦੋਵੇਂ ਗੁਲਾਬੀ ਕੱਛਾਂ। ਇੱਕ ਮਿੰਟ, ਉਹ ਬੈਠੀ ਦੋਵੇਂ ਗੁਲਾਬੀ ਕੱਛਾਂ ਲਾਲ ਚੀਨੀ। ਟਾਈਮ ਹੋ ਗਿਆ ਭਾਈ, ਘੜੀ ਤੱਕ ਹੋ ਹੋਈ ਪਈ ਬੰਦ ਹੋਈ ਪਈ ਆ, ਦਸ ਵੱਜ ਕੇ ਤੇ ਹੋ ਗਏ ਆਪਣੇ ਭਾਈ ਸਾਹਿਬ ਤੀਹ ਮਿੰਟ। ਇੱਕ ਕਬੂਤਰੀ ਹੋਰ ਆ ਗਈ ਬਈ, ਅੱਜ ਫੇਰ ਜ਼ੋਰ ਮਾਰਿਆ ਯਾਰ। ਓਹੋ, ਕੱਤੇ ਹੀ ਬੁਰਾ ਹਾਲ ਆ ਕਬੂਤਰੀ ਦਾ। ਇਹ ਬੈਠ ਗਈ ਦਸ ਪੰਤਾਲੀ ਤੇ, ਪਹਿਲਾਂ ਤਾਂ ਇਹਨੂੰ ਚੱਕ ਕੇ ਇਹਦਾ ਕਰਕੇ ਹਾਲ ਵਿਚਾਰੀ ਦਾ, ਇਹਦਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਮਿੰਟ ਇਹਨੂੰ ਲਾਵਾਂ ਮੈਂ। ਆਇਆ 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 ਪੁੱਤ, ਆਇਆ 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 ਆਇਆ। ਇੱਕ ਮਿੰਟ, ਇਹਨੂੰ ਲੈ ਚੱਲ ਗਏ ਅੰਦਰ, ਖੜ ਜਾ। ਬਸ ਇਹ ਅਗਲੀ ਵਾਰੀ ਪਾਣੀ ਚਕਾਉਣਾ ਪਊ ਇਹਨੂੰ ਵੀ। ਓਏ ਹੋਏ ਹੋਏ, ਕੋਈ ਨਾ ਕੋਈ ਨਾ, ਖੜ, ਟੈਨਸ਼ਨ ਨਾ ਲੈ, ਕੁਛ ਨਹੀਂ ਹੋਇਆ ਹਜੇ ਤਾਂ। ਤੇ ਗੁਲਾਬੀ ਬਗਲ ਵਾਲੀ ਵੀ ਬਹਿ ਗਈ ਸੀ ਬਈ ਆਪਣੀ, ਆਹਾ ਦੂਜੀ ਪਾਣੀ ਵਾਲੀ ਕਬੂਤਰੀ ਹਨਾ, ਸੱਜੀ ਗੁਲਾਬੀ ਬਗਲ, ਇਹ ਵੀ ਬਹਿ ਗਈ ਸੀ ਬਸ ਲਗਭਗ ਦਸ ਪੰਤਾਲੀ ਪੰਜਾਹ ਕੁ ਦੇ ਆਸੇ ਪਾਸੇ ਹਨਾ, ਇੱਥੇ ਕਿਤੇ ਬਹਿ ਗਈ ਸੀ। ਤੇ ਦੋ ਕਬੂਤਰੀ ਰਹਿ ਗਈ ਬਈ, ਇੱਕ ਤਾਂ ਟੂਸੇ ਡੰਡੇ ਵਾਲੀ, ਠੀਕ ਹੈ, ਇੱਕ ਰਹਿ ਗਿਆ ਫੂੰਜੇ ਵਾਲਾ। ਤੇ ਫੂੰਜੇ ਟੂਸੇ। ਹਾਂਜੀ ਬਾਬੇ, ਤੇ ਟਾਈਮ ਹੋ ਗਿਆ ਭਾਈ ਗਿਆਰਾਂ ਵੱਜ ਕੇ ਪੰਦਰਾਂ ਮਿੰਟ, ਤੇ ਕਬੂਤਰ ਮੁੜ ਗਏ ਸੀ ਬਈ, ਉਹ ਨਾਲ ਹੀ ਫੂੰਜੇ ਵਾਲੀ ਵੀ ਮੁੜ ਗਈ ਸੀ, ਫੂੰਜੇ ਟੂਸੇ ਵਾਲੀ, ਤੇ ਤਿੰਨੇ ਹੀ ਮੁੜ ਗਏ ਸੀ। ਲਗਭਗ ਪੰਦਰਾਂ ਮਿੰਟ ਹੋ ਗਏ ਤੇ ਉੱਚੀ ਫਿਰਦੇ ਆ। ਕੋਈ ਚੱਕਰ ਨਹੀਂ, ਜਦੋਂ ਨੀਵੇਂ ਨੂੰ ਆਏ ਉਦੋਂ ਦੇਖਾਂਗੇ। ਅੱਜ ਬੰਦ ਗਏ ਆ ਗਿਆਰਾਂ ਕੁ ਵਜੇ ਹਨਾ। ਚਲ ਪਾਣੀ ਵਾਲਾ ਤਾਂ ਕੋਈ ਚੱਕਰ ਨਹੀਂ, ਪਾਣੀ ਵਾਲਾ ਤਾਂ ਕਿਤੇ ਨਹੀਂ ਜਾਂਦੇ, ਉਹਨੇ ਤਾਂ ਘਰੇ ਹੀ ਆਉਣਾ। ਉਹ ਫੁੰਜੇ ਟੂਸੇ ਥੋੜ੍ਹਾ ਜਿਹਾ ਖਤਰਾ ਮੈਨੂੰ, ਕਈ ਵਾਰੀ ਔਖਾ ਹੁੰਦਾ, ਕਬੂਤਰਾਂ ਨਿਕਲ ਜਾਂਦਾ। ਗਰਮੀ ਬਾਕੀ ਅੱਜ ਹੈਗੀ ਆ ਬਿਆਲੀ ਤਰਤਾਲੀ ਤਰਤਾਲੀ ਡਿਗਰੀ ਟੈਂਪਰੇਚਰ ਹੋਣਾ ਯਾਰ। ਟਾਈਮ ਹੋ ਗਏ ਬਾਰਾਂ ਵੱਜ ਗਏ, ਤੇ ਇੱਕ ਮਿੰਟ ਫੋਨ ਆ ਗਿਆ ਬਈ, ਕਬੂਤਰ ਤਾਂ ਨਹੀਂ ਬੈਠੇ ਇਤਨੇ, ਬਾਅਦ ਦੱਸਦਾ ਤੁਹਾਨੂੰ ਮੈਂ। ਬਾਬੇ ਉਹ ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ ਪੱਠੀ ਦਾ।
ਕਹਿੰਦੇ ਲੱਤਾਂ ਨਹੀਂ ਲੱਗਦੀਆਂ ਫੂੰਜੇ ਟੂਸੇ ਵਾਲੀਆਂ ਤਾਂ। ਖੜ ਜੋ, ਖੜ ਜੋ, ਇੱਕ ਆ ਕੇ ਬਹਿ ਗਈ ਬਈ। ਵੈਸੇ ਤਾਂ ਉੱਡ ਕੇ ਗਈ ਸੀ, ਪਰ ਇੱਕ ਮਿੰਟ ਖੜ ਜਾ, ਨੂੰ ਫੜਾਂ ਯਾਰ ਮੈਂ। ਜ਼ਿਆਦਾ ਹੀ ਬੁਰਾ ਹਾਲ ਆ ਬਈ, ਜ਼ਿਆਦਾ ਹੀ ਨਜਾਇਜ਼ ਹੀ। ਇੱਕ ਮਿੰਟ ਨੂੰ ਫੜ ਲਾਂ ਪਹਿਲਾਂ ਮੈਂ, ਖੜ ਜਾਓ ਬਾਬਿਓ। ਓ ਮਾਈ ਗॉड ਬਾਬਿਓ, ਆ ਤਾਂ ਸੀਨ ਹੈਵੀ ਬਣ ਗਿਆ ਇਹ ਤਾਂ। ਇੰਨਾ ਜ਼ਿਆਦਾ ਜ਼ੋਰ ਯਾਰ, ਓਏ ਹੋਏ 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 ਓਏ ਓਏ, ਤੁਹਾਡੀ ਭੈਣ ਨੂੰ ਲੱਤਾਂ ਹੀ ਨਹੀਂ ਲੱਗਦੀਆਂ ਵਿਚਾਰੀ ਦੀਆਂ। ਓ ਮਾਈ ਗॉड, ਓ ਮਾਈ ਗॉड ਬਾਬਿਓ, ਅੱਜ ਤਾਂ ਜ਼ਿਆਦਾ ਜ਼ੋਰ ਲੱਗ ਗਿਆ ਯਾਰ ਖੰਡ ਆਪਣੀ। ਅੱਜ ਤਾਂ ਓਵਰ ਹੋਇਆ ਕੰਮ ਇਹਦਾ। ਓਏ ਹੋਏ ਹੋਏ ਹੋਏ, ਨਾ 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 ਨਾ। ਹਾਂਜੀ ਮੇਰੇ ਵੀਰੋ, ਤੇ ਜਿਹੜੇ ਦੋ ਕਬੂਤਰ ਰਹਿ ਗਏ ਸੀ ਬਈ, ਉਹ ਵੀ ਆ ਕੇ ਬਹਿ ਗਏ। ਟੂਸੇ ਡੰਡੇ ਵਾਲੇ ਨੇ ਵੀ ਜ਼ੋਰ ਮਾਰਿਆ ਅੱਜ ਕਬੂਤਰੀ ਨੇ ਆਪਣੀ ਨੇ। ਇਹ ਆ ਕੇ ਬੈਠੀ ਆ ਭਾਈ ਸਾਹਿਬ ਬਾਰਾਂ ਵੱਜ ਕੇ ਛੇ ਮਿੰਟਾਂ ਤੇ, ਤੇ ਫੂੰਜੇ ਵਾਲਾ ਵੀ ਆ ਗਿਆ ਆਪਣਾ, ਇਹ ਵੀ ਇਕੱਠੇ ਹੀ ਬੈਠਿਆ ਬਾਰਾਂ ਛੇ ਤੇ ਹੀ ਇਹ ਬੈਠਾ। ਇਹਨੇ ਵੀ ਕਾਫੀ ਜ਼ੋਰ ਮਾਰਿਆ ਕਬੂਤਰ ਨੇ ਅੱਜ ਵੀ, ਠੀਕ ਹੈ ਕਿ ਨਹੀਂ? ਤੇ ਪਰ ਉਹਦਾ ਜ਼ੋਰ ਜ਼ਿਆਦਾ ਲੱਗਾ ਕਬੂਤਰੀ ਦਾ, ਇਹਦਾ ਤਾਂ ਨਜਾਇਜ਼ ਜ਼ੋਰ ਲੱਗਾ ਯਾਰ। ਕਬੂਤਰੀ ਨਾ ਹਜੇ ਵੀ ਪੈਰਾਂ ਤੇ ਨਹੀਂ ਵਿਚਾਰੀ ਆਦੇ, ਦੇਖ ਲੈ ਹਜੇ ਵੀ। ਇੱਕ ਮਿੰਟ ਖੜੋ, ਇਹ ਹੁੱਲੇ ਹੁਲਾਰੇ ਹੁੱਲੇ ਹੁੱਲੇ ਹੁਲਾਰੇ ਹੋਏ ਪਿਆ ਦੇਖੋ ਇਹਦਾ ਤਾਂ ਵਿਚਾਰੀ ਦਾ। ਇੱਕ ਮਿੰਟ, ਇਹ ਤਾਂ ਨਾ ਉਦਣ ਵਾਲਾ ਕੰਮ ਹੋ ਗਿਆ ਉਹ ਕਬੂਤਰ ਵਾਲਾ। ਲੈ ਲੈ, ਹਜੇ ਵੀ ਇਹਦਾ ਐ ਕਰੀ ਜਾਂਦੀ ਹੈਗੀ। ਚਲੋ ਹੁਣ ਮੈਂ ਵੀਡੀਓ ਬਾਬੇ ਹਨਾ ਕਿਰਾਂ ਸਾਰੇ ਜਾਨਵਰ ਸੈੱਟ ਵੈਟ ਕਰਾਂ ਬਈ, ਵੀਡੀਓ ਨਹੀਂ ਲਾਉਂਦਾ ਜ਼ਿਆਦਾ ਹਨਾ, ਕਿਉਂ ਕੰਮ ਜ਼ਿਆਦਾ ਅੱਜ ਕੋਈ ਆਇਆ ਨਹੀਂਗਾ, ਕੋਈ ਵੀ ਨਹੀਂ ਹੈ, ਜੀ ਪਰਿੰਦਾ ਹੀ ਨਹੀਂ ਆਇਆ ਇਹ ਤਾਂ ਭੈਣ ਦੇ ਲਗੜੇ ਦਾ ਕੋਈ ਇੱਥੇ। ਤੇ ਦਿਖਾਈਏ ਇਹਨਾਂ ਨੂੰ ਵਾਟਰ ਥੋੜਾ ਪਹਿਲਾਂ ਚਾਨਣ ਕਰ ਲਈਏ ਲਾਈਟ ਲੂਟ ਛੱਡ ਕੇ। ਤੇ ਆਇਓ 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 ਆਇਓ, ਫੂੰਜੇ ਟੂਸੇ ਵਾਲੀ ਵੇਖੋ, ਐ ਦੇਖੀ ਦੇਖੀ ਦੇਖੀ, ਪਿੱਛੇ ਤੁਸੀਂ ਪਿੱਛੇ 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 ਬੇਬੀ, ਆ ਦੇਖੋ ਲੈ ਆਇਆ ਖੰਡ ਫੂੰਜੇ ਟੂਸੇ ਵਾਲੀ। ਬਸ ਚੱਲ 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 ਚੱਲ, ਨਾ ਨਾ ਪਿੱਛੇ ਹਟ, ਖੜ ਜਾ ਰੇ ਕੋਣ, ਮੈਨੂੰ ਕੱਲੀ ਨੂੰ ਪਿਆਉਣ ਦਿਓ। ਕੀ ਯਾਰ ਬਾਬੇ, ਉਹ ਅੱਕਿਆ ਪਿਆ ਮੈਂ ਤਾਂ ਪੁੱਛੋ ਨਾ। ਲੈ ਦੇਖੋ ਲੈ ਆ ਕੀ ਬਣ ਗਿਆ ਯਾਰ, ਇੰਨੀ ਮਿਹਨਤ ਨਾਲ ਮੈਂ ਮਸਾਂ ਪਾਣੀ ਰਗੜਿਆ ਇੱਥੋਂ ਕੱਲੇ ਨੇ ਹਨਾ, ਕਿਵੇਂ ਫੜ ਫੁੜ ਕੇ ਚੱਕਣ ਲੱਗਾ ਸਾਰਾ ਡੋਲਦਾ ਲੈ ਆ ਪਿਆਉਣਾ ਇੱਥੋਂ, ਜਿਵੇਂ ਸੂਸੂ ਕੀਤਾ ਹੁੰਦਾ ਉਹ ਕੰਮ ਹੋ ਗਿਆ। ਚਲੋ ਦੂਰੀ ਯਾਰ ਤਿਆਰ ਕਰਨਾ ਪਊ ਯਾਰ, ਬਾਹਲਾ ਪੰਗਾ ਇਹਦੇ ਕਬੂਤਰ ਕਦਾ ਪੋਟਾ ਰੋਕ ਜਾਣ ਹਨਾ, ਪਾਣੀ ਰੋਕ ਜਾਣ, ਬਾਹਲੀ ਮੱਥਾ ਪਕਾਈ ਹੁੰਦੀ ਉਦੋਂ ਬਾਅਦ ਤਾਂ। ਆਇਆ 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 ਆਇਆ। ਲਓ ਜੀ, ਇਹਨੂੰ ਪਿਆ ਕੇ ਥੋੜਾ ਪਾਣੀ ਦੋ ਪਲਟਾਉਣੇ ਆ ਬਸ, ਪਲਟਾ ਕੇ ਫਿਰ ਦੇਣੇ ਕੀ ਬਣਦਾ, ਕਰਦੇ ਆ ਸੈੱਟ ਬੈਠੇ ਨੂੰ। ਇਧਰ ਇਧਰ ਪਿੱਛੇ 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 ਪਿੱਛੇ, ਚੱਲ ਚੱਲ ਚੱਲ, ਜ਼ੋਰ ਜ਼ਿਆਦਾ ਲੱਗਿਆ ਇਹਦਾ ਵੀ, ਬੁਰਾ ਹਾਲ ਹੀ ਹੈ। ਲਓ ਜੀ, ਤੇ ਇਧਰ ਮੁੰਡਾ ਆਇਆ ਸੀ ਮਾਲਾਂ ਤੋਂ, ਤੂੰ ਨਾ ਲੋਕ ਟੈਨਸ਼ਨ ਨਾ ਲੈ, ਮਾਲੇ ਤੋਂ ਮਾਲੇ ਤੋਂ ਮਾਲਾਂ ਕਹਿ ਦੇਣਾ ਯਾਰ, ਪਿੰਡ ਦਾ ਉਹ ਹੋ ਜਾਂਦਾ ਹੈਗਾ। ਜਾਵੜਾ ਜਾਵੜਾ ਤੂੰ ਗਾਂ ਤਾਂ ਇਹ ਦੇਖ ਲਾ ਤੂੰ, ਠੀਕ ਹੈ ਕਿ ਨਹੀਂ? ਮਾਲੇ ਤੋਂ ਮੁੰਡਾ ਆਇਆ ਸੀਗਾ ਕਬੂਤਰ ਲੈਣ, ਠੀਕ ਹੈ ਕਿ ਨਹੀਂ? ਤੇ ਮਾਲਾ ਹੌਲੀ ਜਿਹੇ ਖੋਲ ਕੇ ਵਿਖਾ ਦੇ, ਕੋਈ ਨਾ ਕਦੇ ਇੱਥੇ ਨਾ ਕਦੇ ਬਾਜੀ ਲੱਗ ਜੇ ਇਹਦੀ। ਇਹ ਕਹਿੰਦਾ ਵੀ ਬੱਚਿਆਂ ਵਾਸਤੇ ਕਬੂਤਰ ਲੈ ਕੇ ਜਾਣਾ, ਤੇ ਮੈਂ ਕਿਹਾ ਵੀ ਚੱਲ ਸ਼ਾਹ ਅੱਖਾਂ ਦੇ ਸਾਰਿਆਂ ਤੋਂ ਵੱਧ ਸੀ, ਸਪੈਸ਼ਲ ਆਇਆ ਹੀ ਸ਼ਾਹ ਅੱਖਾਂ ਦੇ ਲੈਣ ਸੀ। ਕਹਿੰਦਾ ਗੱਲ ਮੁੱਕੀ, ਸ਼ਾਹ ਅੱਖਾਂ ਦਾ ਦੇ ਦੇ, ਗੁਲਾਬੀ ਫੂੰਜੇ ਵਾਲਿਆਂ ਚੋਂ ਕੋਈ ਵੀ ਦੇ ਦੇ। ਮੈਂ ਕਿਹਾ ਆਪਣੇ ਕੋਲੇ ਕੋਈ ਨਾ ਵਾਧੂ ਐਕਸਟਰਾ ਬੈਠੇ ਹੈਗੇ, ਇਹ ਅੱਡੇ ਨਹੀਂ ਲੱਗਿਆ ਸੀਗਾ ਤੇ ਤਾਂ ਕਰਕੇ ਮੈਂ ਇਹਨੂੰ ਦੇ ਤਾ। ਮੈਂ ਚੱਲ ਕੋਈ ਚੱਕਰ ਨਹੀਂ। ਤੇ ਹੁਣ ਬਾਦਲ ਤਾਰ ਕੇ ਆਉਣੇ ਇਹਨੂੰ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਤੇ ਕਢਾਇਓ ਬੱਚੇ ਦੇ ਚੰਗਾ, ਦੱਸੋ ਫਿਰ ਕੀ ਬਣਦਾ। ਵੱਡੀ ਉਮੀਦ ਆ ਉੱਡਣਗੇ।
ਹਾਂ ਬਾਈ।
ਬਾਕੀ ਫਿਰ ਮੌਕੇ ਦੱਸੋ। ਨਾ ਜੀ, ਇਹ ਤਾਂ ਅੱਜ ਔਖੀ ਸੈੱਟ ਹੋ ਗਈ ਵਿਚਾਰੀ। ਜਿਹੜੇ ਹਿਸਾਬ ਤੇ ਇਹਦਾ ਲੱਛਣ ਹੈ, ਲੱਗਦਾ ਨਹੀਂ ਮੈਨੂੰ ਖੰਡ ਠੀਕ ਹੋ ਜੂਗੀ। ਲੈ ਮੇਰੇ ਕੰਨੀ ਆਇਆ ਜਿਹਦਾ ਜਦ ਤੁਰ ਕੇ। ਲੈ ਕੀ ਆ, ਆਹ ਪਾ- ਹੈ ਨਹੀਂ ਪਾਣੀ ਤਾਂ ਮੇਰੇ ਕੋਲੇ ਹੈ, ਪਾਣੀ ਤਾਂ ਇਹ- ਲੈ ਐ ਵਿਚਾਰੀ ਆ। ਨਹੀਂ ਪਾਣੀ ਕਿਸੇ ਨੇ ਨਹੀਂ ਖਿੱਚਿਆ, ਨਾ ਇਹਨੇ ਨਾ ਇਹਨੇ ਤੇ ਨਾ ਹੀ ਇਹਨੇ ਖਿੱਚਿਆ ਵੀ ਆਪਣੇ ਸ਼ਾਹ ਅੱਖੇ ਨੇ। ਇਹ ਤਿੰਨ ਪਾਣੀ ਰੋਕ ਗਿਆ ਜੀ ਯਾਰ ਫੇਰ। ਤੇ ਟਾਈਮ ਹੋ ਗਿਆ ਭਾਈ ਸਾਹਿਬ ਤਿੰਨ ਵੱਜ ਕੇ ਬਾਰਾਂ ਮਿੰਟ ਤੇ ਤੜਕੇ ਵਾਲੀ ਰੋਟੀ ਹਜੇ ਹੁਣ ਖਾਣ ਆਏ ਆਪਾਂ ਘਰੇ। ਚਲੋ ਰੋਟੀ ਖਾਇਆ ਮੈਂ ਕਰਾਂ ਮੈਂ। ਚਲੋ ਛੱਡੋ ਬਾਬਿਓ, ਨਹੀਂ ਖਾਧੀ ਰੋਟੀ, ਨਾਲ ਦੀ ਨਾਲ ਵਾਪਸ ਪੁੱਠੇ ਮੁੜੇ ਆਪਾਂ। ਬਾਹਰ ਖੁੱਲਣ ਦਿਓ, ਕੁਛ ਨਾ ਕੁਛ ਸ਼ੌਪ ਤੋਂ ਲੈ ਕੇ ਆਉਣਾ ਖਾਣ ਨੂੰ। ਬੈਗ ਦੀ ਚਾਬੀ ਵਿੱਚ ਹੀ ਵੀ ਆਪਣੀ। ਚਲੋ ਰੋਟੀ ਦੀ। ਲਓ ਜੀ, ਸੁਬਾਹ ਦਾ ਹੁਣ ਖਾਂਦੇ ਆ ਕੁਛ, ਹੁਣ ਕਰਦੇ ਆ ਮਾੜੀ ਮੋਟੀ ਪੇਟ ਪੂਜਾ। ਤੇ ਉਹ ਚੱਕਰ ਕੀ ਹੋਇਆ ਖਾਣ ਦਾ, ਮੈਂ ਰੋਟੀ ਗਿਆ ਸੀ, ਠੀਕ ਹੈ ਕਿ ਨਹੀਂ, ਵੀ ਮੰਨ ਕੇ ਚਲੋ ਮੈਂ ਪਾਣੀ ਪੂਣੀ ਪਿਆ ਗਿਆ ਸੀ ਇਹਨਾਂ ਨੂੰ। ਟਾਈਮ ਤੁਹਾਡੇ ਸਾਹਮਣੇ ਹੀ ਆ, ਤਿੰਨ ਵੱਜ ਕੇ ਬਾਈ ਮਿੰਟ ਹੋ ਗਏ। ਮੈਂ ਚੱਲ ਵੀ ਰੋਟੀ ਖਾ ਜਾਣਾ ਨਾ। ਉਹ ਘਰੇ ਗਿਆ ਯਾਰ, ਊਂ ਕਹਿੰਦਾ ਘਰ ਦੇ ਚੈਂ ਚੈਂ ਜੀ ਕਰਨ ਲੱਗ ਗਏ, ਐ ਇਹ ਉਹ ਬਾਹਰ ਖੁੱਲਾ ਛੱਡ ਜਾਣਾ, ਐ ਕਰ ਲਾਂਗੇ ਨਾ ਐ ਕਰ ਲਾਂਗੇ। ਮੈਨੂੰ ਜਮਾਂ ਵੀ ਨਾ ਇੱਕ ਪਰਸੈਂਟ ਵੀ ਪਸੰਦ ਨਹੀਂ, I don't like ਇਹੋ ਜਿਹਾ ਕੰਮ ਵੀ ਕੋਈ ਵੀ ਮੇਰੇ ਸਿਰ ਤੇ ਖੜ ਕੇ ਰੌਲਾ ਪਾਵੇ ਜਾਂ ਬੋਲੇ, ਇੱਕ ਪਰਸੈਂਟ ਵੀ ਨਹੀਂ ਨਾ। ਮੈਂ ਦੋਨੇ ਵਾਰੀ ਚੁੱਪ ਕਰਕੇ ਪੁੱਠਾ ਮੁੜਿਆ ਆ ਬਸ। ਮੈਂ ਕੋਈ ਚੱਕਰ ਨਹੀਂ, ਆਪਾਂ ਕਿਹੜਾ ਭੁੱਖੇ ਮਰਦੇ ਆ ਹਨਾ, ਇਹੋ ਜਿਹਾ ਕੋਈ ਸੀ ਨਹੀਂ, ਜਿੰਨਾ ਟਾਈਮ ਹੈਗਾ ਠੀਕ ਹੈ। ਤੇ ਤਾਂ ਕਰਕੇ ਬਸ ਆਹ ਖਾ ਕੇ ਟਾਈਮ ਪਾਸ ਕਰ ਲਾਂਗੇ, ਰੋਟੀ ਨੂੰ ਖਾਂਦੇ ਨਹੀਂ ਆਪਾਂ, ਗੱਲ ਹੀ ਮੁੱਕੀ, ਘਰੋਂ ਖਾਣੀ ਹੀ ਨਹੀਂ, ਸਿੱਧਾ ਹੀ ਹਿਸਾਬ ਹੈ। ਤੇ ਆਹ ਕਬੂਤਰਾਂ ਨੇ ਆਪਣਿਆਂ ਨੇ, ਆਹ ਦੇਖੋ ਯਾਰ, ਹਜੇ ਵੀ ਹਾਲ ਵੇਖੋ ਕੀ ਹਾਲ ਹੈ, ਦੇਖਿਓ ਜਮੇ ਹੀ ਨਹੀਂ ਤੁਰੀ ਬਈ ਕਬੂਤਰੀ, ਇੱਕ ਪਰਸੈਂਟ ਵੀ ਨਹੀਂ ਤੁਰੀ ਯਾਰ। ਲੈ ਡੁੰਨ ਵੱਟਾ ਬਣ ਕੇ ਖੜੀ ਹੈ, ਹੈਂ ਠੀਕ ਹੈ ਕਿ ਨਹੀਂ? ਤੇ ਐਨੇ ਵੀ ਨਹੀਂ ਤੁਰਿਆ, ਆਹ ਵੀ ਰੋਕ ਗਿਆ। ਮੁਸ਼ਕਲ ਆ ਵਾਧੂ ਯਾਰ ਇਹਦਾ ਤਾਂ, ਮੈਨੂੰ ਤਾਂ ਸੈੱਟ ਹੁੰਦੀ ਲੱਗਦੀ ਨਹੀਂ ਬਈ ਇਹ, ਜਿਹੜੇ ਹਿਸਾਬ ਤੇ। ਲੈ ਸਟੈਚੂ ਬਣੀ ਖੜੀ ਐ, ਹਿਲਦੀ ਨਹੀਂ ਇੱਕ ਥਾਂ ਤੇ। ਲੈ ਫਰਕ ਹੀ ਨਹੀਂ ਪਿਆ ਕਬੂਤਰੀ ਨੂੰ, ਉਹੀ ਲੱਛਣ ਆ ਬਸ ਆਏ ਆਏ। ਚਲੋ ਤੇ ਕੋਈ ਨਾ ਬਾਬਿਓ, ਇਧਰਲਾ ਕਬੂਤਰਾਂ ਨੂੰ ਬਦਾਮ ਪਾ ਕੇ ਵੀ ਉਹਨੇ ਆ ਚਾਰਿਆਂ ਨੇ ਪਾਣੀ ਪੂਣੀ ਲੈ ਖਿੱਚ ਇਹਨਾਂ ਨੂੰ ਰੱਖ ਗਏ। ਲਓ ਜੀ ਰੱਖੀਏ ਇਹਨਾਂ ਨੂੰ। ਪਹਿਲੇ ਨੰਬਰ ਤੇ ਹੋਈ ਗੁਲਾਬੀ ਕੱਛਾਂ ਵਾਲੀ, ਉਦੋਂ ਬਾਅਦ ਹੋ ਗਈ ਆਪਣੀ ਗੁਲਾਬੀ ਟੂਸਾ, ਗੁਲਾਬੀ ਡੰਡਾ, ਠੀਕ ਹੈ। ਤੇ ਉਦੋਂ ਬਾਅਦ ਹੋਈ ਆਪਣੀ ਟੂਸੇ ਟੌਰੀ ਵਾਲੇ। ਇੱਧਰ ਆਇਆ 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 ਪੁੱਤ, ਇਹਨੂੰ ਖਾਣ ਦਿਓ ਤਿੰਨਾਂ ਨੂੰ। ਤੇ ਅੱਜ ਜਦੋਂ ਪਿੰਜਰਾ ਵਿਹਲਾ ਹੋ ਗਿਆ ਮੁੜ ਕੇ ਉਹਨੂੰ ਵੀ ਗੁਲਾਬੀ ਬਗਲੇ ਨੂੰ ਵੀ ਖਵਾ ਦਿਆਂਗੇ। ਲਓ ਜੀ, ਤੇ ਉੱਤੋਂ ਦੀ ਇਹਨਾਂ ਨੂੰ ਰੱਖ ਦਈਏ ਭਾਈ ਆਪਾਂ ਕਣਕ, ਠੀਕ ਹੈ। ਬਦਾਮ ਪਾ ਦੇ ਚਾਰੇ ਕਬੂਤਰਾਂ ਨੂੰ। ਆਇਓ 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 ਆਇਓ। ਤੇ ਖਾਣ ਦੇ ਨੂੰ ਕਣਕ ਕੁਣਕ ਨਾ, ਫਿਰ ਖੁੱਡੇ ਛੱਡਾਂਗੇ। ਹਾਂਜੀ ਬਾਬਿਓ, ਤੇ ਇਹ ਕਬੂਤਰ ਬਈ ਖੁੱਡੇ ਹੀ ਛੱਡਤੇ ਸੀਗੇ ਇੱਧਰ, ਮਤਲਬ ਵੀ ਜਿਨ੍ਹਾਂ ਨੇ ਪਾਣੀ ਨਹੀਂ ਖਿੱਚਿਆ ਸੀਗਾ ਪਹਿਲਾਂ ਤਾਂ ਬਿਠਾ ਗਏ ਉਹਨੂੰ।
ਆਇਆ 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 ਆਇਆ। ਇੱਕ ਵਾਰ ਨੂੰ ਪਾਣੀ ਪੂਣੀ ਪੈਦਾ ਮਾੜਾ ਮੋਟਾ। ਨਹੀਂ ਬਾਬੇ, ਉਹ ਬੁਰਾ ਹਾਲ ਹੀ ਹੈ ਕਬੂਤਰਾਂ ਦਾ, ਇੱਕ ਦਾ ਮਾੜਾ ਹਾਲ ਵੱਧ ਹੈ, ਤੁਹਾਨੂੰ ਦੀਂਹਦੇ ਹੋਊਗਾ। ਦੇਖੋ ਆਹ ਦੋ ਕਬੂਤਰਾਂ ਬੈਠੀਆਂ ਹਨਾ, ਇਹਨਾਂ ਚ ਪਰਲੀ ਕਬੂਤਰੀ ਐਂ ਬਣੀ ਬੈਠੀ ਆ ਵਿਚਾਰੀ, ਜਿਵੇਂ ਕੁਕੜੀ ਸੇਬ ਤੋਂ ਨਹੀਂ ਉੱਠਦੀ ਹੁੰਦੀ, ਹੋਰ ਹੀ ਹਨਾ। ਲੈ ਮਰੀ ਜੀ, ਜਿਵੇਂ ਜਾਨ ਹੀ ਨਹੀਂ ਹੁੰਦੀ ਵਿੱਚ ਵਿਚਾਰੀ ਦੀ, ਜਿਵੇਂ ਹੀ ਲੈ ਫਿਰ ਜਾਨ ਤਾਂ ਹੈ ਵੀ ਨਹੀਂ। ਲੈ ਐ ਮਰਿਆਂ ਵਾਂਗੂ ਜਾਊਗੀ ਉੱਡ ਕੇ, ਲੈ ਮਸਾਂ ਹੀ ਆ ਕੇ ਬਹਿੰਦੀ ਹੈ। ਨਹੀਂ ਏਡੀ ਤਾੜ ਵਾਲੀ ਕਬੂਤਰੀ ਸੀਗੀ ਇਹ ਤਾਂ। ਚਲੋ ਕੋਈ ਨਾ, ਕਰਦੇ ਆ ਸੈਟਿੰਗ ਯਾਰ ਇਹਨਾਂ ਦੀ। ਇੱਥੇ ਖੁੱਡੇ 'ਚ ਖਿੱਚ ਖੁੱਚ ਲੈਣ ਦਾ ਕੀ ਹੈ ਫਿਰ, ਨਹੀਂ ਕੋਈ ਹੋਰ ਟਰੀਟਮੈਂਟ ਕਰਨਾ ਪਊਗਾ। ਅੱਜ ਤਾਂ ਆਹ ਵੀ ਫੇਲ ਹੋ ਗਿਆ, ਤੋਂ ਪਹਿਲਾਂ ਫਿਰ ਦੋ ਦੋ ਤਿੰਨ ਤਿੰਨ ਵਾਰੀ ਤਾਂ ਖਿਚਾਤਾ ਇਹਦੇ ਨਾਲ, ਇਹ ਵੀ ਹੁਣ ਚੱਲਣੋਂ ਹਟ ਗਿਆ। ਰੋਜ਼ ਰੋਜ਼ ਇੱਕ ਨੁਕਤਾ ਨਹੀਂ ਚੱਲਦਾ ਹੁੰਦਾ। ਹਾਂਜੀ ਬਾਬਿਓ, ਤੇ ਚੱਕ ਲਿਆਂਦੀਆਂ ਵੀ ਦੋਵੇਂ ਕਬੂਤਰਾਂ ਫੇਰ ਅੰਦਰ, ਤੇ ਤੀਜਾ ਫੂੰਜੀ ਵਾਲਾ ਵੀ ਚੱਕ ਲਿਆਂਦਾ ਆਪਣਾ ਸ਼ੇਰ। ਤੇ ਮੰਜਣ ਲੈ ਕੇ ਹਟਿਆ ਵੀ ਮੈਂ ਹੁਣੇ ਹੀ ਤੁਹਾਨੂੰ ਦੱਸਦਾ ਮੈਂ। ਬਸ ਤਾਂ ਵਿਚਾਰਿਆਂ ਦੇ ਕਬੂਤਰਾਂ ਦੇ ਹਾਲ ਵੇਖ ਲਓ ਨਾ, ਕੀ ਹਾਲ ਹੋਏ ਖੰਡਾਂ ਦੇ, ਉਹਦਾ ਬਾਹਲਾ ਮਾੜਾ ਹੋਏ, ਪਾਣੀ ਨਹੀਂ ਤੋਰਿਆ ਬਈ ਇਹਨਾਂ ਨੇ ਫੇਰ ਪਲਟੀਆਂ। ਦੇਖੋ ਮੈਂ ਤਾਂ ਦੋਵੇਂ ਕਬੂਤਰੀਆਂ ਤੇ ਆਹ ਪਾਣੀ ਚਲਾ ਗਿਆ ਬਈ ਬਾਬੇ ਦੀ ਕਿਰਪਾ ਨਾਲ ਆਪਣਾ ਸ਼ੇਰ, ਕਿਉਂ ਇਹ ਪਾਣੀ ਤੇ ਸੀਗਾ ਨਾ। ਤੇ ਕੁਝ ਬਈ ਗਲਤੀਆਂ ਬੰਦਿਆਂ ਤੇ ਹੁੰਦੀਆਂ ਹਨਾ, ਤੇ ਆਪਣੇ ਤੋਂ ਵੀ ਗਲਤੀ ਹੋਈ ਹੈ। ਮੇਰਾ ਹੱਕ ਸੀਗਾ ਇਦੋਂ ਦੋ ਵਾਰੀਆਂ ਪਹਿਲਾਂ ਪਾਣੀ ਚਕਾਉਣ ਦਾ ਇਹਨਾਂ ਨੂੰ, ਮੈਂ ਦੋ ਵਾਰੀਆਂ ਵੱਧ ਸੁੱਕੀਆਂ ਲੈ ਗਿਆ, ਲਾਲਚ ਕਰ ਗਿਆ। ਤੇ ਉਹੀ ਗੱਲ ਪਿੱਛੇ ਮੈਂ ਬਾਈ ਨੂੰ ਫਿਰ ਫੋਨ ਲਾਇਆ, ਬਾਈ ਨੇ ਜੱਜ ਕੇ ਕੱਢਿਆ ਗਾਲਾਂ ਮੈਨੂੰ, ਕਹਿੰਦਾ ਤੂੰ ਭੈਣ ਹੀ ਚੋਤੀ ਕਬੂਤਰਾਂ ਦੀ, ਕਹਿੰਦਾ ਤੂੰ ਮਸਾਂ ਸੈੱਟ ਕੀਤੇ, ਤੂੰ ਫਿਰ ਕਹਿੰਦਾ ਤੂੰ ਬਾਜ਼ੀਆਂ ਜਿੱਤਣ ਵਾਲੇ ਕਬੂਤਰ ਤੂੰ ਹਰਾਈ ਜਾਂਦਾ, ਤੇਰਾ ਮੂੰਹ ਹੈ। ਚੱਲ ਮੈਂ ਕੋਈ ਨਾ ਬਾਈ ਹਨਾ, ਸਿਰ ਮੱਥੇ। ਤੇ ਹੁਣ ਹੋਰ ਟਰੀਟਮੈਂਟ ਦੱਸਿਆ ਇਹਨਾਂ ਦਾ ਆਪਾਂ ਨੂੰ, ਤੇ ਹੁਣ ਉਹ ਕਰਕੇ ਪਾਣੀ ਚਲਾਉਣੇ ਆ ਆਪਾਂ, ਫਿਰ ਕਰਾਂਗੇ ਸ਼ੇਅਰ ਤੁਹਾਡੇ ਨਾਲ ਵੀ। ਤੇ ਬਾਕੀ ਆਹ ਸਾਂਭਣਾ ਲੱਗਣ ਦਾ ਧਿਆਨ ਹੀ ਹੈ ਨਹੀਂ, ਬਸ ਇਹਨੂੰ ਇੱਕ ਨਾਲ ਕੀ ਦੇ ਦੇਣਾ, ਬੈਠੇ ਰਹਿੰਦੇ ਆਪੇ ਸੁਣੋ। ਲਓ ਜੀ, ਤੇ ਇਧਰ ਆਪਣੇ ਵੱਡੇ ਕਬੂਤਰਾਂ ਨੂੰ ਦਾਣੇ ਪਾ ਦਈਏ ਬਈ। ਵੈਸੇ ਤਾਂ ਅੱਜ ਲੇਟ ਹੋ ਗਏ ਕਾਫੀ, ਕਾਫੀ ਜ਼ਿਆਦਾ ਹੀ ਲੇਟ ਹੋ ਗਏ, ਕੁਛ ਨੂੰ ਪਤਾ ਫਿਰ ਅੱਜ ਟੂ ਮੱਚ ਬਿਜ਼ੀ ਸੀਗੇ। ਵੱਡੀਆਂ ਕਬੂਤਰਾਂ ਨੂੰ ਵੀ ਪਾ ਦਈਏ ਬਾਈ ਦਾਣੇ, ਜ਼ਿਆਦਾ ਹੀ ਹਨੇਰਾ ਹੋਇਆ ਪਿਆ, ਤਾਂ ਟਾਰਚ ਜਗਾ ਕੇ ਰੱਖਣੀ ਪਊ ਮੈਨੂੰ। ਲਓ ਜੀ, ਤੇ ਇੱਧਰ ਵਾਟਰ ਵੀ ਪਾਤਾ ਬਈ ਦੋਵੇਂ ਖੁੱਡਾਂ 'ਚ, ਤੇ ਲਾ ਦਈਏ ਲੋਕ ਇਹਨਾਂ ਨੂੰ, ਇਹਨਾਂ ਦਾ ਕੰਮ ਕਲੀਅਰ ਹੈ। ਹਾਂਜੀ ਮੇਰੇ ਵੀਰੋ, ਤੇ ਪਹਿਲਾਂ ਮੈਂ ਕਹਿਣ ਲੱਗਾ ਸੀ ਆ ਗਏ ਇੱਧਰਲੇ ਘਰੇ, ਆਉਣ ਨੂੰ ਆਉਣ ਨੂੰ ਕਿਹੜਾ ਆਪਾਂ ਗਏ ਆ ਇੱਥੋਂ ਕਿਤੇ ਹਨਾ ਬਈ। ਕੋਈ ਚੱਕਰ ਕੀ ਹੈ, ਦੋ ਤਾਂ ਸਾਂਭਣੇ ਹੀ ਸਾਂਭਣੇ ਸੀਗੇ, ਠੀਕ ਹੈ, ਤੇ ਨਾਲ ਤਿੰਨ ਕਬੂਤਰ ਹੋਰ ਸਾਂਭਣੇ ਪਈ ਜਾਂਦੇ ਆ ਹੈਂ। ਚਲੋ ਕੋਈ ਨਾ ਬਈ, ਆਪ ਹੋਰ ਸਮਾਨ ਤਿਆਰ ਕੀਤਾ ਸੀ ਇਹਨਾਂ ਵਾਸਤੇ ਨਾ ਕੋਈ ਮੈਂ, ਤੇ ਮਾੜੇ ਮੋਟੇ ਨਵੇਂ ਨੁਕਸੇ ਟਰਾਈ ਕਰ ਰਹੇ ਆ, ਜਿਵੇਂ ਬਾਈ ਨੇ ਦੱਸਿਆ ਆਪਾਂ ਨੂੰ। ਤੇ ਪਰ ਯਾਰ ਜ਼ਿਆਦਾ ਬੁਰਾ ਹਾਲ ਹੈ ਕਬੂਤਰਾਂ ਦਾ ਨਾ। ਆ ਦੇਖੋ ਲੈ ਲੈ ਲੈ, ਇਹਨੂੰ ਹੁਣ ਮਾੜੀ ਮੋਟੀ ਸੁਰਤ ਚ ਆਈ ਹੈ ਕਬੂਤਰੀ, ਤੇ ਇਧਰਲੀ ਤਾਂ ਚੱਲ ਠੀਕ ਆ, ਆ ਇਹਦਾ ਜ਼ਿਆਦਾ ਬੁਰਾ ਹਾਲ ਹੈ ਯਾਰ ਫੂੰਜੀ ਟੂਸੇਲ ਦਾ ਵਿਚਾਰੀ ਦਾ। ਦੇਖੋ ਲੈ ਲੈ, ਇਹ ਤਾਂ ਅੱਖਾਂ ਮੀਚ ਲੈਂਦੀ ਬੈਠੀ ਬੈਠੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਹ ਵੀ ਹਜੇ ਸੈੱਟ ਹੈ, ਫਰਕ 'ਚ ਹੈ ਹਨਾ, ਪਰ ਕੁਝ ਨਵੀਆਂ ਗੱਲਾਂ ਦਾ ਪਤਾ ਲੱਗਿਆ ਬਈ ਜਿਵੇਂ ਜਿਵੇਂ ਹਨਾ, ਐਂ ਕੋਈ ਨਹੀਂ, ਕਿਸੇ ਨੂੰ ਵੀ ਪ੍ਰੋਪਰ ਗਿਆਨ ਨਹੀਂ ਹੁੰਦੇ, ਹੌਲੀ ਹੌਲੀ ਪਤਾ ਲੱਗਦਾ। ਚਲੋ ਆਪਣਾ ਵੱਡਾ ਭਰਾ ਹੈ ਹਨਾ ਬਾਈ ਗੋਰਾ ਗੁਰੂ ਸਰ ਤੋਂ, ਤੇ ਤਾਂ ਕਰਕੇ ਆਪਾਂ ਨੂੰ ਕੋਈ ਜਵਾਬ ਨਹੀਂ ਕਿਸੇ ਚੀਜ਼ ਵੱਲੋਂ, ਠੀਕ ਹੈ ਕਿ ਨਹੀਂ। ਤੇ ਬਹੁਤ ਨਵੀਆਂ ਗੱਲਾਂ ਅੱਜ ਵੀ ਪਤਾ ਲੱਗੀਆਂ ਵੀ ਮੈਂ ਕਿੰਨਾ ਗਲਤ ਕੁਛ ਕਰੀ ਜਾਂਦਾ ਸੀਗਾ। ਚਲੋ ਇੱਕ ਮਿੰਟ, ਫੋਨ ਆਈ ਜਾਂਦਾ ਵਿੱਚ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਕੇ ਫਰੈਸ਼ ਹੋ ਕੇ। ਜਿਹੜੇ ਕਹਿੰਦਾ ਨਹਾਉਂਦਾ ਨਹੀਂ, ਉਹਨਾਂ ਦਾ ਲਾਂਭਾ ਵੀ ਲਾਤਾ। ਮਸਾਂ ਹੀ ਨਹਾ ਗਿਆ ਬਸ ਨਾ ਮੈਂ। ਤੇ ਹੁਣ ਸਰ ਮੇਰੇ ਯਾਦ ਆਇਆ, ਮੈਂ ਕਿਹਾ ਜਿਹੜਾ ਪਿੰਜਰੇ 'ਚ ਮੈਟ ਰੱਖਦੇ ਹੁੰਦੇ ਆ, ਉਹ ਧੋਣ ਵਾਲਾ ਬਈ, ਤੇ ਇਹਨੂੰ ਬਸ ਐਂ ਕਰੀ ਆਊਂਗਾ ਬੈਠਾ ਹੁਣ ਮੈਂ, ਠੀਕ ਹੈ। ਤੇ ਇਸ ਟਾਈਮ ਜਮਾਂ ਕਹਾਣੀ ਖਤਮ ਹੋਈ ਪਈ ਹੈ, ਇੱਕ ਹਿਸਾਬ ਦੇ ਡੈੱਡ ਬੋਡੀ ਬਣਿਆ ਪਿਆ। ਜਦੋਂ ਬਸ ਮੈਂ ਲਿਟ ਗਿਆ, ਨੀਂਦ ਆ ਗਈ ਮੈਨੂੰ, ਮੁੜ ਕੇ ਨਹੀਂ ਉੱਠਦਾ ਮੈਂ। ਸਾਰੇ ਪਾਣੀ ਪੂਣੀ ਮੈਂ ਲਾ ਕੇ ਪਾਉਂਗਾ, ਮੈਨੂੰ ਪਤਾ ਹੈ ਮੇਰਾ। ਅੱਖਾਂ ਮੀਚੀ ਜਾਂਦੀਆਂ, ਲੱਤਾਂ ਭਾਰ ਨਹੀਂ ਝੱਲਦੀਆਂ, ਖੜਿਆ ਨਹੀਂ ਜਾਂਦਾ ਬੜਾ ਚਿਰ ਮੇਰੇ ਤੋਂ ਇਸ ਟਾਈਮ। ਇੰਨਾ ਜ਼ਿਆਦਾ ਸਰੀਰ ਡਾਊਨ ਵੱਜਿਆ ਪਿਆ, ਰੋਟੀ ਰਾਟੀ ਨਹੀਂ ਖਾਧੀ ਹਨਾ, ਨਾ ਸੁੱਤੇ ਆ ਸਵਾਰ ਕੇ, ਸਾਰਾ ਦਿਨ ਭਕਾਈ ਤੋਰਾ ਫੇਰਾ। ਚਲੋ ਕਰਾਂ ਕਰਾਂ ਮੈਂ ਯਾਰ, ਫਿਰ ਕਰਦਾ ਗੱਲ ਬਸ ਤੁਹਾਡੇ ਨਾਲ। ਹਾਂਜੀ ਬਾਬੇ, ਤੇ ਇਹ ਕਬੂਤਰ ਪਾਣੀ ਚ ਲਾ ਗਿਆ ਵੀ ਆਪਣਾ ਗੁਲਾਬੀ ਫੂੰਜੇ ਵਾਲਾ, ਤੇ ਇਹਨੂੰ ਫੋਕਾ ਪਾਣੀ ਰੱਖਦੇ ਆਪਾਂ ਰੱਜਵਾਂ। ਆਇਆ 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 ਆਇਆ, ਬਸ ਇੰਨਾ ਰੱਜਵਾਂ ਵੀ ਨਹੀਂ, ਕਿਰਾਂ ਖਿੱਚਣ ਦਿਓ, ਉਹਦੀ ਹੋਰ ਰੱਖਾਂਗੇ, ਠੀਕ ਹੈ। ਇਹ ਤਾਂ ਚੱਲ ਪਿਆ ਤੇ ਆਹ ਨਹੀਂ ਬਈ ਚੱਲੀਆਂ ਹਜੇ ਤੱਕ ਵੀ, ਨਹੀਂ ਚੱਲੀਆਂ ਬਈ ਕਬੂਤਰਾਂ। ਦੇਖੋ ਲੈ, ਹੂੰ ਆਇਓ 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 ਆਇਓ, ਲੈ ਨਾ ਕੀ ਯਾਰ, ਸਾਲਾ ਚਿੱਤ ਭੈੜਾ ਪੈਂਦਾ ਵੇਖ ਕੇ ਓਏ। ਭੈਣ ਚੋ ਜਿੱਤਣ ਵਾਲੇ ਕਬੂਤਰਾਂ ਦੀ ਮਾਂ ਦੀ ਛੱਡੋ ਯਾਰ, ਸੌਰੀ ਬਈ, ਗਾਲ ਨਿਕਲ ਜਾਂਦੀ ਹੈ ਹਨਾ ਇਹਨਾਂ ਦਾ। ਉਹਦੇ ਆਖਣ ਨੂੰ ਹੂ ਹੂ ਕੀ ਆਖਾਂ, ਕੋਈ ਵਰਡ ਵੀ ਨਹੀਂ ਲੱਭ ਰਿਹਾ। ਗਾਲ ਜੀ ਤੋਂ ਬਿਨਾਂ ਗੱਲ ਨਹੀਂ ਬਣਦੀ ਯਾਰ ਹਨਾ, ਜਿੰਨਾ ਗਾਲ ਜੀ ਨਹੀਂ ਕੱਢਦੇ ਉਹਨਾਂ ਟਾਈਮ ਮਨ ਨੂੰ ਨਾ ਉਹ ਸਕੂਨ ਜਿਹਾ ਨਹੀਂ ਮਿਲਦਾ। ਹਾਂਜੀ ਬਾਬੇ, ਤੇ ਸੱਚ ਇੱਕ ਦੋ ਗੱਲਾਂ ਦੱਸਣ ਵਾਲੀਆਂ ਰਹਿ ਗਈਆਂ ਸੀਗੀਆਂ ਬਈ ਹਨਾ। ਤੇ ਕਬੂਤਰ ਯਾਰ ਮੰਨ ਕੇ ਚੱਲੋ ਤੰਦਰੁਸਤ ਨਹੀਂ, ਤੁਹਾਨੂੰ ਸਹੀ ਦੱਸਾਂ ਤਾਂ ਮੈਂ, ਬਾਈ ਨੇ ਅੱਜ ਫੇਰ ਮੈਨੂੰ ਇਹੀ ਗੱਲ ਆਖੀ ਵੀ ਮੰਨ ਕੇ ਚੱਲ, ਕਹਿੰਦਾ ਵੀ ਯਾਰ ਤੇਰੇ ਕਬੂਤਰ ਕਹਿੰਦਾ ਤੰਦਰੁਸਤ ਨਹੀਂ, ਸਿੱਧਾ ਹੀ ਦੱਸਤਾ, ਠੀਕ ਹੈ ਕਿ ਨਹੀਂ। ਫਾਲਟ ਕਹਿੰਦਾ ਕੋਈ ਵੀ ਹੋਵੇ, ਪਰ ਤੇਰੇ ਕਬੂਤਰ ਸਹੀ ਨਹੀਂ ਕਹਿੰਦਾ। ਕਿਸੇ ਪ੍ਰਕਾਰ ਦਾ ਕੋਈ ਨਿੱਕਾ ਮੋਟਾ ਵਾਇਰਸ ਆਇਆ ਹੋਵੇ, ਕੁਝ ਵੀ ਹੋ ਸਕਦਾ, ਪਰ ਮੁੱਕਦੀ ਗੱਲ ਹੈ ਵੀ ਤੇਰੇ ਕਬੂਤਰ ਤੰਦਰੁਸਤ ਨਹੀਂ ਬਾਈ ਕਹਿੰਦਾ। ਮੰਨ ਕੇ ਚੱਲਣਾ ਦੋ ਹਜ਼ਾਰ ਬਾਈ ਚ ਵੀ ਇੰਨੀ ਗਰਮੀ ਪਈ ਸੀ ਦੋ ਹਜ਼ਾਰ ਬਾਈ ਚ, ਉਹ Instagram ਤੇ ਚੈੱਕ ਕਰ ਲਿਆ ਆਪਣਾ ਹਾਈਲਾਈਟਸ ਜਾ ਕੇ, ਉਦੋਂ ਹੀ ਪੰਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਹੁੰਦਾ ਸੀ ਤੇ ਸੁੱਕੇ ਕਬੂਤਰ ਨਾ ਇੱਕ ਇੱਕ ਵਜੇ ਬਹਿੰਦੇ ਸੀ ਘਰੇ ਉਦੋਂ ਆਪਣੇ, ਇਹੀ ਕਬੂਤਰ ਸੀਗੇ ਉਦੋਂ। ਉਹ ਕਬੂਤਰਾਂ ਦਾ ਵੀ ਐਂ ਬੁਰਾ ਹਾਲ ਹੁੰਦਾ ਸੀ, ਲੱਤਾਂ ਨਹੀਂ ਲੱਗਦੀਆਂ ਹੁੰਦੀਆਂ ਸੀ, ਐਂ ਬੁਰਾ ਹਾਲ, ਅੱਖਾਂ ਮੀਚਦੀਆਂ, ਐ ਡਾਵਾਂ ਡੋਲ, ਪਰ ਉਹ ਕਬੂਤਰਾਂ ਨੇ ਕਦੇ ਪਾਣੀ ਨਹੀਂ ਰੋਕਿਆ ਸੀ ਅੱਜ ਤੱਕ, ਠੀਕ ਹੈ ਕਿ ਨਹੀਂ। ਤੇ ਹੁਣ ਉਹ ਪਾਣੀ ਰੋਕ ਗਿਆ, ਉਹ ਰੋਕ ਗਿਆ, ਉਹ ਰੋਕ ਗਿਆ। ਇਹ ਇਹ ਨਿਸ਼ਾਨੀਆਂ ਹੈ ਵੀ ਫਾਲਟ ਹੈ ਕਬੂਤਰ ਅੰਦਰ। ਤੇ ਬਾਕੀ ਬਸ ਠੀਕ ਆ ਬਈ, ਐਵੇਂ ਦੂਰੀ ਦੂਰੀ ਗੱਲਾਂ ਉਹੀ ਆਪਾਂ ਰਿਪੀਟ ਨਾ ਕਰੀਏ। ਤੇ ਸਾਂਭਣ ਵਾਲੇ ਕਬੂਤਰ ਹਜੇ ਤੱਕ ਠੀਕ ਆ, ਸਹੀ ਚੱਲੀ ਜਾਂਦੇ ਆ। ਹਾਂ ਖੰਡ ਤੁਰ ਫਿਰ ਮਾੜਾ ਮੋਟਾ ਓਏ ਸ਼ੇਰਾ। ਤੇ ਆਹ ਦੋ ਬੱਚੇ ਆ, ਇੱਕ ਗੋਸ਼ੇ ਘਰੋਂ ਆ, ਤਿੰਨ ਕਬੂਤਰ ਕੱਲ ਨੂੰ ਹਨਾ ਸੌ ਪਰਸੈਂਟ ਸ਼ੋਰ ਹੀ ਆ ਵੀ ਛੱਡਣੇ ਹੀ ਛੱਡਣੇ ਹੈਗੇ, ਠੀਕ ਹੈ। ਤੇ ਬਸ ਮੈਂ ਤਾਂ ਕਹਿੰਦਾ ਕਰ ਦਿੰਦਾ ਵਲੌਗ ਦੀ ਐਂਡਿੰਗ। ਤੇ ਆਪਾਂ ਨੂੰ ਵੀ ਯਾਰ ਬਾਕੀ ਪਤਾ ਤਾਂ ਮੈਨੂੰ ਵੀ ਸੀਗਾ ਹਨਾ ਵੀ ਮੰਨ ਕੇ ਚੱਲ ਇੰਨੇ ਉਡਾਵੇ ਕਬੂਤਰ ਸੀਗੇ, ਇਹੀ ਕਬੂਤਰ ਫੁੱਲ ਉੱਡਦੇ ਰਹੇ ਯਾਰ, ਆਪਾਂ ਗੱਪ ਨਹੀਂ ਮਾਰਦੇ ਹਨਾ, ਵੀ ਘਰੇ ਬਾਜ਼ੀਆਂ ਨਿਬੇੜਨ ਵਾਲੇ ਕਬੂਤਰ ਹੈ। ਤੇ ਉਹੀ ਕਬੂਤਰ ਹੁਣ ਗਿਆਰਾਂ ਬਾਰਾਂ ਵਜੇ ਨੂੰ ਐਂ ਡਿੱਗ ਪੈਂਦੇ ਆ ਕਿ ਵੀ ਜਿਵੇਂ ਮੰਨ ਕੇ ਚੱਲ ਵੀ ਤੰਤ ਹੀ ਹੈ ਨਹੀਂ, ਫੁੜਕ ਫੁੜਕ ਕੇ ਡਿੱਗ ਪੈਂਦਾ ਕਬੂਤਰ ਆ ਕੇ। ਇਹੀ ਕਬੂਤਰ ਚੰਗੇ ਭਲੇ ਸੁਰਤ ਹੁੰਦੀ ਸੀ ਕਬੂਤਰਾਂ ਨੂੰ ਦੋ ਦੋ ਘੰਟੇ ਵੱਧ ਉੱਡ ਕੇ। ਤੇ ਪਤਾ ਤਾਂ ਮੈਨੂੰ ਵੀ ਲੱਗ ਗਿਆ ਸੀਗਾ ਉਹ। ਹੁਣ ਆਪਾਂ ਉਹ ਗੱਲ ਵੱਖਰੀ, ਆਪਾਂ ਯਾਰ ਵੀ ਚੱਲ ਬੇਸ਼ਰਮ ਜਿਹੇ ਹੋ ਕੇ ਉਡਾਈ ਜਾਂਦੇ। ਬਾਕੀ ਗੱਲ ਯਾਰ ਵੀ ਪੈਸੇ ਪੂਸੇ ਆ ਹੈਗੇ ਆ, ਪਹਿਲਾਂ ਹੁੰਦੇ ਨਹੀਂ ਸੀਗੇ, ਤਾਂ ਕਰਕੇ ਹੁਣ ਆਪਾਂ ਉਨੀ ਪਰਵਾਹ ਨਹੀਂ ਕਰਦੇ ਵੀ ਚੱਲ ਕੋਈ ਨਾ। ਪਰ ਆਪਾਂ ਜਾਨਵਰਾਂ ਵੱਲ ਨਹੀਂ ਵੇਂਹਦੇ ਵੀ ਇਹ ਮੰਨ ਕੇ ਚੱਲ ਇੱਕ ਤਾਂ ਹੁੰਦਾ ਯਾਰ, ਤੁਸੀਂ ਆਪ ਆਪਣੇ ਤੋਂ ਲਾ ਲਓ, ਬਿਮਾਰ ਬੰਦੇ ਦਾ ਹਨਾ ਤੇ ਤੰਦਰੁਸਤ ਬੰਦੇ ਦਾ ਬਹੁਤ ਫਰਕ ਹੈ, ਠੀਕ ਹੈ ਕਿ ਨਹੀਂ? ਤੇ ਬਾਈ ਤਾਂ ਕਹਿੰਦਾ ਸੀ ਵੀ ਵੈਸੇ ਤਾਂ ਵੀ ਬੰਦ ਬੁੰਦ ਕਰਦੇ ਰਹਿਣ ਦੇ, ਨਾ ਮੱਥਾ ਮਾਰ ਹਨਾ। ਸਾਰੇ ਹੀ ਆਖੀ ਜਾਂਦੇ ਬੰਦ ਕਰਦੇ, ਕਬੂਤਰ ਤੰਦਰੁਸਤ ਹੀ ਹੈ ਨਹੀਂ, ਫਿਰ ਕੀ ਫਾਇਦਾ ਹਨਾ। ਨਾਲੇ ਤਾਂ ਵੀ ਇਹਨਾਂ ਨੂੰ ਹਰਾਈ ਜਾਂਦਾ, ਨਾਲੇ ਆਪ ਹਰੀ ਜਾਂਦਾ, ਉਹ ਗੱਲ 'ਚ ਕੋਈ ਦਮ ਨਹੀਂਗਾ, ਤੇ ਨਾਲੇ ਕਬੂਤਰਾਂ ਦਾ ਜਲੂਸ ਨਿਕਲੀ ਜਾਂਦਾ ਵਿਚਾਰਿਆਂ ਦਾ। ਚੱਲ ਮੈਂ ਕਿਹਾ ਫਿਰ ਵੀ ਦੇਖਦੇ ਹਾਂ ਕੁਝ ਪਰਸੈਂਟ ਜੇ ਕੁਝ ਆਪਾਂ ਨੂੰ ਲੱਗੇ ਸੈੱਟ ਵੈਟ ਹੈ ਤੇ ਬਾਜ਼ੀਆਂ ਕੱਢਾਂਗੇ। ਵੈਸੇ ਬਾਜ਼ੀਆਂ ਬਹੁਤ ਪੰਗਾ ਸੀਗੀਆਂ ਹਾਏ ਯਾਰ, ਆਪਾਂ ਸਾਰਾ ਸੀਜ਼ਨ ਵੇਖਣਾ ਸੀਗਾ ਤੇ ਪਰ ਜੇ ਸਿਆਣੇ ਰਵਾਂਗੇ, ਜੇ ਆਪਾਂ ਕਬੂਤਰ ਬੰਦ ਕਰ ਦਾਂਗੇ ਤਾਂ ਨਾ, ਜਿਹੜੇ ਕੁਝ ਆਪਾਂ ਨੂੰ ਸੈੱਟ ਲੱਗਦੇ ਆ ਉਹ ਚੱਕ ਚੱਲਦੇ ਰੱਖ ਲਾਂਗੇ, ਦੂਜੇ ਫਿਰ ਆਪਾਂ ਨੂੰ ਸਾਰੇ ਕਬੂਤਰ ਬੰਦ ਕਰਨੇ ਪੈਣਗੇ। ਉਹ ਦੇਖੋ ਲੈ, ਅੱਖਾਂ ਮੀਚੀ ਬੈਠੀ ਕਬੂਤਰੀ, ਲੈ ਲੈ ਦੇਖੋ ਕਿਵੇਂ ਕਰੀ ਜਾਂਦੀ ਹੈ। ਚਲੋ ਠੀਕ ਆ ਬਈ, ਓਕੇ ਆ, ਕੱਲ ਨੂੰ ਦੇਖਦੇ ਆ ਹਨਾ ਕੀ ਬਣਦਾ ਹੈਗਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਬਾਕੀ ਅਜੇ ਸੌਂਦਾ ਸੁੰਦਾ ਨਹੀਂ ਸਾਇਰਾ, ਤਾਂ ਹੀ ਤੁਰਿਆ ਕਰੂੰਗਾ। ਮੈਂ।